ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਅਣਖ ਚੈਨਲ ਤੇ ਸਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਮਿਹਰਬਾਨੀ ਜੀ।
ਹੋਰ ਸਰ, ਠੀਕ ਹੋ?
ਹਾਂ, ਬਹੁਤ ਵਧੀਆ।
ਲੋਕਾਂ ਨੂੰ ਕਰੀ ਜਾਂਦੇ ਹੋ ਬਿਮਾਰੀਆਂ ਤੋਂ ਮੁਕਤ?
ਹਾਂ, ਕੋਸ਼ਿਸ਼ ਕਰ ਰਹੇ ਹਾਂ ਜੀ ਪਿਛਲੇ ਕਈ ਸਾਲਾਂ ਤੋਂ ਕਿ ਲੋਕ ਤੰਦਰੁਸਤ ਹੋਣ, ਸਾਡਾ ਸਮਾਜ ਤੰਦਰੁਸਤ ਹੋਵੇ, ਕਿਉਂਕਿ ਅੱਜ ਦਾ ਦੁਖਾਂਤਕ ਪੱਖ ਇਹ ਹੈ ਕਿ ਸਾਨੂੰ ਉਹ ਬਿਮਾਰੀਆਂ ਨੇ ਘੇਰ ਲਿਆ ਜਿਹੜੀਆਂ ਸਾਡੇ ਬਜ਼ੁਰਗਾਂ ਨੇ ਚਿਤਵੀਆਂ ਨਹੀਂ ਸੀ, ਜਾਂ ਉਹਨਾਂ ਨੂੰ, ਸਾਡੇ ਬਜ਼ੁਰਗਾਂ ਨੂੰ ਇਹੀ ਨਹੀਂ ਸੀ, ਸਾਡੇ ਦਾਦੇ ਦਾਦਿਆਂ ਨੂੰ ਇਹੀ ਨਹੀਂ ਸੀਗਾ ਕਿ ਆਹ ਬਿਮਾਰੀਆਂ ਵੀ ਸਾਡੇ ਪੁੱਤ ਪੋਤਿਆਂ ਨੂੰ ਹੋ ਜਾਣਗੀਆਂ।
ਹਾਂਜੀ। ਅੱਛਾ। ਹਾਂਜੀ। ਓਕੇ। ਹਾਂਜੀ। ਬਿਲਕੁਲ।
ਜਿਵੇਂ ਅੱਜ ਹਰ ਇੱਕ ਪਰਿਵਾਰ ਦੇ ਵਿੱਚ ਕਿਸੇ ਨਾ ਕਿਸੇ ਬੰਦੇ ਨੂੰ ਕਣਕ ਤੋਂ ਅਲਰਜੀ ਹੋ ਗਈ ਹੈ, ਕਿਸੇ ਨੂੰ ਕੇਲੇ ਤੋਂ ਅਲਰਜੀ ਹੋ ਗਈ ਹੈ, ਕਿਸੇ ਨੂੰ ਦੁੱਧ ਤੋਂ ਅਲਰਜੀ ਹੈ।
ਹਾਂਜੀ। ਬਿਲਕੁਲ। ਹਾਂਜੀ।
ਪਹਿਲਾਂ ਸਾਡੇ ਦੋ ਦੋ ਢਾਈ ਢਾਈ ਲੀਟਰ ਦੁੱਧ ਸਾਡੇ ਆਮ ਹੀ ਪੀ ਜਾਂਦੇ ਸੀ ਨਾ,
ਪੀ ਜਾਂਦੇ, ਹਾਂਜੀ। ਕੱਚਾ ਪੀ ਜਾਂਦੇ ਸੀ ਜੀ।
ਚੱਕ ਕੱਚਾ ਪੀ ਜਾਂਦੇ ਸੀ।
ਹਾਂ।
ਤਾਂ ਇਸ ਕਰਕੇ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਸਾਨੂੰ ਦੁਬਾਰੇ ਮੁੜ ਕੇ ਰਿਵਰਸ ਕਰਨੀਆਂ ਪੈਣਗੀਆਂ, ਵਾਪਸ ਲੈ ਕੇ ਆਉਣੀਆਂ ਪੈਣਗੀਆਂ।
ਹੂੰ। ਹਾਂਜੀ। ਬਿਲਕੁਲ।
ਅਸੀਂ ਕਹਿੰਦੇ ਹਾਂ ਕਿ ਅਸੀਂ ਬਹੁਤ ਸੌਖੇ ਹੋ ਗਏ ਹਾਂ।
ਹਾਂਜੀ।
ਮੈਨੂੰ ਲੱਗਦਾ ਹੈ ਕਿ ਜਿੰਨੀ ਮਿਹਨਤ ਸਾਡੇ ਬਜ਼ੁਰਗ ਕਰਦੇ ਸੀ, ਅਸੀਂ ਮਿਹਨਤ ਤਾਂ ਉਹ ਤੋਂ ਘਟਾਈ ਘਟਾਈ, ਉਹਦੇ ਨਾਲ ਨਾਲ ਅਸੀਂ ਉਸ ਤੋਂ ਕਈ ਗੁਣਾ ਜ਼ਿਆਦਾ ਔਖੇ ਹੋ ਗਏ ਹਾਂ।
ਹੂੰ। ਬਿਲਕੁਲ।
ਉਹ ਬਿਮਾਰੀਆਂ ਮਤਲਬ ਬਿਲਕੁਲ ਨਹੀਂ ਹੰਢਾਉਂਦੇ ਸੀ, ਅਸੀਂ ਹੰਢਾਉਂਦੇ ਹੀ ਬਿਮਾਰੀਆਂ, ਤੰਦਰੁਸਤੀ ਸਾਡੇ ਪੱਲੇ ਹੀ ਹੈ ਨਹੀਂ।
ਹਾਂਜੀ। ਬਿਲਕੁਲ। ਹੂੰ ਹੂੰ।
ਤਾਂ ਇਸ ਕਰਕੇ ਸਾਡੀ ਕੋਸ਼ਿਸ਼ ਇਹ ਹੈਗੀ ਹੈ ਕਿ ਜਿਵੇਂ ਅੱਜ ਇਹ ਐਗਜੀਬਿਸ਼ਨ ਲੱਗੀ ਹੈ, ਇਸੇ ਤਰ੍ਹਾਂ ਦੀਆਂ ਜਿਹੜੀਆਂ ਐਗਜੀਬਿਸ਼ਨਸ ਹੈਗੀਆਂ ਜਾਂ ਮਤਲਬ ਪ੍ਰਦਰਸ਼ਨੀਆਂ ਲੱਗਦੀਆਂ, ਤਾਂ ਲੋਕਾਂ ਨੂੰ ਮੋਟੀਵੇਸ਼ਨ ਤਾਂ ਮਿਲਦੀ ਮਿਲਦੀ ਹੈ ਕਿ ਚੰਗੀਆਂ ਚੀਜ਼ਾਂ ਕਿਵੇਂ ਮਤਲਬ ਕਿੱਥੋਂ ਪ੍ਰਾਪਤ ਹੋ ਸਕਦੀਆਂ, ਮਤਲਬ ਸਾਡੀ ਰਸੋਈ ਦਾ ਹਿੱਸਾ ਕਿਵੇਂ ਬਣ ਸਕਦੀਆਂ।
ਹਾਂਜੀ। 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 ਹਾਂਜੀ।
ਉਹਦੇ ਨਾਲ ਨਾਲ ਤੰਦਰੁਸਤੀ ਵੀ ਉਹਨਾਂ ਦੇ ਘਰਾਂ 'ਚ ਜਾਂਦੀ ਹੈ।
ਬਿਲਕੁਲ।
ਮੈਂ ਇੱਕ ਅਕਸਰ ਕਹਿਣਾ ਹੁੰਦਾ ਇਹ ਗੱਲ ਕਿ ਇਹਦੇ ਨਾਲ ਪੁੰਨ ਨਾਲੇ ਫਲੀਆਂ ਦੋ ਤਰ੍ਹਾਂ ਦਾ ਕੰਮ ਹੈ।
ਹਾਂਜੀ।
ਇੱਕ ਤਾਂ ਤੁਹਾਨੂੰ ਸਿੱਧਾ ਕਿਸਾਨ ਦੀ ਮਦਦ ਕਰਨ ਦਾ ਮੌਕਾ ਮਿਲਦਾ, ਦੂਜਾ ਕਿਸਾਨ ਨੂੰ ਤੁਹਾਡੀ ਸਿਹਤ ਠੀਕ ਕਰਨ ਦਾ ਮੌਕਾ ਮਿਲਦਾ।
ਮੌਕਾ ਮਿਲਦਾ ਜੀ। ਹਾਂਜੀ।
ਜਾਣੀ ਨਾਲੇ ਤਾਂ ਪੁੰਨ ਹੋ ਗਿਆ ਵੀ ਇੱਕ ਫਾਰਮਰ ਦੀ ਤੁਸੀਂ ਮਦਦ ਕਰਤੀ, ਨਾਲੇ ਫਲ ਲਾ ਕੇ ਕਿ ਤੁਹਾਨੂੰ ਤੰਦਰੁਸਤੀ ਮਿਲ ਗਈ।
ਮਦਦ ਕਰਤੀ ਜੀ। ਬਿਲਕੁਲ।
ਇਹ ਦੋਨੇ ਚੀਜ਼ਾਂ ਨਾਲੋਂ ਨਾਲ ਚੱਲਦੀਆਂ।
ਹਾਂਜੀ।
ਤੇ ਅਸੀਂ ਉਹਨਾਂ ਭੋਜਨਾਂ ਤੇ ਲੱਗ ਗਏ ਹਾਂ ਜਿਹੜੇ ਸਾਡੇ ਸਰੀਰ ਨੂੰ ਤੰਦਰੁਸਤ ਘੱਟ ਕਰਦੇ ਆ, ਬਿਮਾਰ ਜ਼ਿਆਦਾ ਕਰਦੇ ਆ।
ਜ਼ਿਆਦਾ ਕਰਦੇ, ਬਿਲਕੁਲ।
ਇੱਕ ਸਵਾਲ ਅਕਸਰ ਸਾਡੇ ਮੂਹਰੇ ਖੜਾ ਹੁੰਦਾ, ਉਹ ਹੈਗਾ ਕਿ ਅਸੀਂ ਖਾਣ ਲਈ ਜਿਉਂਦੇ ਹਾਂ ਕਿ ਜਿਉਣ ਲਈ ਖਾਂਦੇ ਹਾਂ।
ਹਾਂਜੀ। ਹਾਂਜੀ।
ਮਤਲਬ ਹੁਣ ਤੱਕ ਦੀ ਜਿਹੜੀ ਅੱਜ ਦੀ ਪੀੜ੍ਹੀ ਹੈਗੀ ਹੈ, ਉਹ ਖਾਣ ਲਈ ਜਿਉ ਰਹੀ ਹੈ, ਨਾ ਕਿ ਜਿਉਣ ਲਈ ਖਾਣਾ।
ਹਾਂਜੀ। ਖਾਣਾ।
ਮਤਲਬ ਜਿੱਦ ਜਿੱਦੇ ਅਸੀਂ ਇਹ ਸਿੱਖ ਲਿਆ ਕਿ ਜਿਉਣ ਲਈ ਖਾਣਾ ਹੈ, ਉੱਦੇ ਅਸੀਂ ਤੰਦਰੁਸਤ ਹੋ ਜਾਂਗੇ।
ਹਾਂਜੀ। ਬਿਲਕੁਲ। ਤੇ ਇਹਦੇ ਵਿੱਚ
ਜਿੰਨੇ ਪਦਾਰਥ ਹੈਗੇ ਆ ਸ਼ਹਿਦ ਨਾਲ ਰਿਲੇਟਡ ਹੈ।
ਹਾਂਜੀ। ਓਕੇ।
ਸਾਡਾ ਕੰਪਨੀ ਦਾ ਨਾਮ ਵੀ ਜਿਹੜਾ ਬ੍ਰਾਂਡ ਨੇਮ ਹੈ ਬੀ ਟ੍ਰੀਟ ਹੈ। ਮਤਲਬ ਬੀ ਦਾ ਮਤਲਬ ਮਧੂਮੱਖੀ ਹੈ, ਟਰੀਟ ਆਪਾਂ ਸਮਝਦੇ ਹੀ ਹੈ ਮਧੂਮੱਖੀਆਂ ਦਾ ਟਰੀਟ ਹੈ ਜਿਹੜਾ।
ਅੱਛਾ। ਹਾਂਜੀ।
ਸਾਡੇ ਕੋਲੇ ਬੀ ਪੋਲਨ ਤੋਂ ਲੈ ਕੇ ਸ਼ਹਿਦ ਤੋਂ ਲੈ ਕੇ ਇਹ ਪਦਾਰਥ ਸਾਰੇ ਹੁੰਦੇ ਹੈਗੇ ਆ।
ਹਾਂਜੀ।
ਈਵਨ ਕਿ ਅਸੀਂ ਜਿਹੜੀਆਂ ਕੋਲਡ ਡਰਿੰਕਸ ਆਮ ਆਉਂਦੀਆਂ, ਸੌਫਟ ਡਰਿੰਕ, ਹਾਲਾਂਕਿ ਅੱਜ ਆਪਣੇ ਕੋਲੇ ਇੱਥੇ ਹੈ ਨਹੀਂ, ਤੇ ਅਸੀਂ ਉਹ ਵੀ ਜਿਹੜੇ ਐਨਰਜੀ ਡਰਿੰਕ ਹੈ ਜਾਂ ਹੋਰ ਹੈ, ਉਹ ਸ਼ਹਿਦ ਤੋਂ ਤਿਆਰ ਕਰਦੇ ਹਾਂ ਔਰ ਬੀ ਪੋਲਨ ਤੋਂ ਤਿਆਰ ਕਰਦੇ ਹਾਂ।
ਹਾਂਜੀ। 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 ਓਕੇ।
ਆਹ ਭੋਜਨ ਜਿਹੜਾ ਸਾਡੇ ਕੋਲ ਪਿਆ, ਇਹ ਅਕਸਰ ਆਪਣੇ ਬਾਜ਼ਾਰ ਦਾ ਹਿੱਸਾ ਨਹੀਂ ਹੈਗਾ।
ਹਾਂਜੀ। ਅੱਛਾ।
ਇਹਦੇ 'ਚ ਕੀ ਹੈਗਾ, ਇਹ 'ਚ ਨੌ ਦੇ ਨੌ ਅਮੀਨੋ ਐਸਿਡਸ ਹੈਗੇ ਆ ਔਰ ਗੁੱਡ ਪ੍ਰੋਟੀਨ ਹੈਗਾ ਔਰ ਬਹੁਤ ਸਾਰੇ ਵਿਟਾਮਿਨਸ ਹੈਗੇ ਆ।
ਹਾਂਜੀ।
ਤਾਂ ਇਹ ਚੀਜ਼ਾਂ ਜਿਹੜੀਆਂ ਸਾਨੂੰ ਤੰਦਰੁਸਤ ਕਰਦੀਆਂ।
ਹਾਂਜੀ।
ਸਟ੍ਰੈਸ ਹੋਵੇ, ਖਾਸ ਕਰਕੇ ਡਾਇਬਟਿਕ ਪੇਸ਼ੈਂਟ ਹੈ ਜਿਹੜੇ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਹੈ।
ਹਾਂਜੀ।
ਜਾਂ ਆਪਾਂ ਕਹਿ ਲਈਏ ਕਿ ਵੀ ਆਮ ਤੌਰ ਤੇ ਗੋਡੇ ਦੁਖਣ ਲੱਗ ਜਾਂਦੇ ਆ ਜਾਂ ਥਕਾਵਟ ਹੋ ਜਾਂਦੀ ਹੈ ਜਾਂ ਹੱਥ ਪੈਰ ਸੌਣ ਲੱਗ ਜਾਂਦੇ ਆ, ਉਹਦੇ ਵਾਸਤੇ ਵੀ ਲੀਵਰ ਨੂੰ ਬਹੁਤ ਵਧੀਆ ਸਟਰੋਂਗ ਕਰਦਾ, ਬਾਡੀ ਦੇ ਇਨਫਲੇਮੇਸ਼ਨ ਨੂੰ ਇਨਕਰੀਜ਼ ਕਰਦਾ ਹੈਗਾ।
ਹਾਂਜੀ। ਹਾਂਜੀ।
ਤੇ ਮਸਲ ਨੂੰ ਗੇਨ ਕਰਦਾ ਸਾਡੇ ਸਰੀਰ ਦੇ ਮਸਲ ਨੂੰ, ਕਿਉਂਕਿ ਇਹਦੇ 'ਚ ਗੁੱਡ ਪ੍ਰੋਟੀਨ ਬਣਾਉਣ ਦੀ ਸ਼ਮਤਾ ਹੁੰਦੀ ਹੈ ਸਾਡੇ ਸਰੀਰ ਦੇ ਵਿੱਚ।
ਹਾਂਜੀ।
ਤਾਂ ਇਹ ਭੋਜਨ ਨੂੰ ਆਮ ਤੌਰ ਤੇ ਰੈਸਲਰ ਜਾਂ ਕੁਸ਼ਤੀ ਕਰਨ ਵਾਲੇ ਜਾਂ ਮਤਲਬ ਜਿੰਮ ਜਾਣ ਵਾਲੇ ਮੁੰਡੇ ਕੁੜੀਆਂ ਵੀ ਖਾਂਦੇ ਆ।
ਹਾਂਜੀ ਸਰ, ਇਹਦਾ ਲੈਣ ਦਾ ਸੇਵਨ ਆਪਾਂ ਕਿਵੇਂ ਕਰ ਸਕਦੇ ਹਾਂ?
ਤਾਂ ਇਹਨੂੰ ਸੇਵਨ ਕਿਵੇਂ ਕਰ ਸਕਦੇ ਹਾਂ ਤੇ ਖਾਣ ਦੇ ਤਿੰਨ ਤਰੀਕੇ ਅਸੀਂ ਅਕਸਰ ਦੇਖਦੇ ਹਾਂ।
ਹਾਂਜੀ।
ਗਰਮੀਆਂ 'ਚ ਇਹਨੂੰ ਦਹੀਂ 'ਚ ਪਾ ਕੇ ਖਾਧਾ ਜਾ ਸਕਦਾ ਤੇ ਸਰਦੀਆਂ 'ਚ ਸਿੱਧਾ ਹੀ ਪਾਣੀ ਦੇ ਵਿੱਚ ਨਾਲ ਆਪਾਂ ਨਾਰਮਲ ਪਾਣੀ ਦੇ ਨਾਲ ਖਾ ਸਕਦੇ ਹਾਂ।
ਹਾਂਜੀ। ਹਾਂਜੀ।
ਔਰ ਆਮ ਤੌਰ ਤੇ ਰੈਸਲਰ ਹੈ ਜਿਹੜੇ ਉਹ ਕੇਲੇ ਤੇ ਲਾ ਕੇ ਖਾਂਦੇ ਆ, ਤੇ ਇਸੇ ਕਰਕੇ ਇਹਦਾ ਜਿਹੜਾ ਗੁੱਡ ਪੁਆਇੰਟ ਹੈ, ਇਹਦੇ 'ਚ ਜਿਹੜੀ ਫੈਟ ਹੈ ਉਹ ਨਹੀਂ ਹੁੰਦੀ, ਔਰ ਹਾਲਾਂਕਿ ਇਹਦੇ ਫਾਇਦੇ ਬਹੁਤ ਜ਼ਿਆਦੇ ਨੇ।
ਓਕੇ। ਹਾਂਜੀ। ਓਕੇ।
ਤਾਂ ਇਸ ਕਰਕੇ ਇਹਨੂੰ ਸੁਪਰ ਫੂਡ ਦੇ ਨਾਂ ਨਾਲ ਜਾਣਿਆ ਜਾਂਦਾ ਤੇ ਬੇ ਔਲਾਦ ਜੋੜਿਆਂ ਤੱਕ ਵੀ ਖਾਂਦੇ ਆ ਇਹਨੂੰ, ਕਿਉਂਕਿ ਇਹ ਸਪਰਮ ਕਾਊਂਟ ਵੀ ਵਧਾਉਂਦਾ ਹੈ, ਐਗਲਿੰਗ ਵੀ ਵਧਾਉਂਦਾ ਹੈ।
ਅੱਛਾ। ਅੱਛਾ।
ਮਤਲਬ ਸਾਡੇ ਅੱਜ ਕੱਲ੍ਹ ਇੱਕ ਜਿਹੜੀ ਸਾਡੀ ਹੁਣ ਦੀ ਤਰਾਸਦੀ ਹੈ, ਜਿਹੜੀ ਆਉਣ ਵਾਲੀ ਤੀਜੀ ਪੀੜ੍ਹੀ ਹੈ ਬੇ ਔਲਾਦ ਹੋਣ ਵਾਲੇ ਪਾਸੇ ਨੂੰ ਵੱਧ ਰਹੀ ਹੈ।
ਹਾਂਜੀ।
ਅੱਜ ਤੋਂ ਵੀਹ ਸਾਲ ਪਹਿਲਾਂ ਕਦੇ ਅਸੀਂ ਫਰਟੀਲਿਟੀ ਸੈਂਟਰ ਨਹੀਂ ਦੇਖਿਆ ਸੀ ਵੀ ਧੜਾ ਧੜ ਹੁਣ ਕਹਿੰਦੇ ਆ ਵੀ ਤੁਸੀਂ ਟੈਸਟ ਤੇ ਟਿਊਬ ਬੇਬੀ ਹਾਂ ਉਹ ਪ੍ਰਾਪਤ ਕਰਨ ਵਾਸਤੇ ਆਓ, ਕਿਉਂਕਿ ਇਹ ਇੱਕੋ ਦਿਨ 'ਚ ਨਹੀਂ ਹੋਇਆ ਕਿਤੇ, ਇਹ ਲਗਾਤਾਰ ਸਾਡੇ ਭੋਜਨ ਦੀ ਦੇਣ ਆ।
ਹਾਂਜੀ, ਬਾਕੀ ਹਾਂਜੀ। ਬੇਬੀ ਟਿਊਬ, ਹਾਂਜੀ। ਹਾਂਜੀ। ਹੂੰ ਹੂੰ।
ਅਸੀਂ ਕਹਿੰਦੇ ਵੀ ਨਸਲ ਕੁਸ਼ੀ ਹੋ ਗਈ, ਨਸਲ ਕੁਸ਼ੀ ਸਭ ਤੋਂ ਪਹਿਲਾਂ ਸਾਡੇ ਭੋਜਨ ਸ਼ੁਰੂ ਹੁੰਦੀ ਹੈ।
ਬਿਲਕੁਲ।
ਅਸੀਂ ਭੋਜਨ ਕਿਹੜਾ ਖਾ ਰਹੇ ਹਾਂ?
ਹਾਂਜੀ।
ਜੇ ਅਸੀਂ ਤੰਦਰੁਸਤ ਭੋਜਨ ਖਾ ਰਹੇ ਹਾਂ ਤਾਂ ਮਤਲਬ ਅਸੀਂ ਤੰਦਰੁਸਤ ਰਹਾਂਗੇ, ਜੇ ਅਸੀਂ ਬਿਮਾਰ ਹੋਣ ਲਈ ਭੋਜਨ ਖਾ ਰਹੇ ਹਾਂ ਤਾਂ ਅਸੀਂ ਬਿਮਾਰ ਹੀ ਹੋਵਾਂਗੇ।
ਹਾਂਜੀ। ਹਾਂਜੀ।
ਤਾਂ ਇਹ ਜਿੰਨੇ ਭੋਜਨ ਹੈਗੇ, ਜਿਵੇਂ ਸ਼ਹਿਦ ਦੀ ਗੱਲ ਆ, ਸਾਡੇ ਕੋਲੇ ਆਮ ਤੌਰ ਤੇ ਸ਼ਹਿਦ ਕਿਹੜਾ ਇੱਕੋ ਤਰ੍ਹਾਂ ਦਾ ਬਾਜ਼ਾਰ 'ਚੋਂ ਮਿਲਦਾ, ਜਿਹਦੇ 'ਚ ਕਾਰਨ ਸਿਰਪ ਤੇ ਰਾਈਸ ਸਿਰਪ ਵੱਡੇ ਪੱਧਰ ਤੇ ਹੁੰਦੀ ਹੈ।
ਹਾਂਜੀ। ਹਾਂਜੀ। ਹੂੰ।
ਸਾਡੇ ਕੋਲੇ ਜਿੰਨਾ ਹੈਗਾ ਸਾਰਾ ਨੈਚੁਰਲ ਹਨੀ ਹੈਗਾ, ਮਲਟੀਫਲੋਰਾ ਦਾ ਹਨੀ ਹੈ, ਇਸੇ ਤਰ੍ਹਾਂ ਹੀ ਆਪਾਂ ਕਹਿ ਲਈਏ ਕਿ ਸਫੈਦੇ ਦਾ ਹਨੀ ਹੈ, ਟਾਹਲੀ ਦਾ ਹਨੀ ਹੈਗਾ ਸਾਡੇ ਕੋਲ, ਔਰ ਸਰ੍ਹੋਂ ਦਾ ਅਸੀਂ ਜੰਮਿਆ ਹੋਇਆ ਸ਼ਹਿਦ ਵੀ ਸੇਲ ਕਰਦੇ ਹਾਂ।
ਹਾਂਜੀ। ਓਕੇ।
ਔਰ ਸਾਡੀ ਪ੍ਰਾਇਓਰਟੀ ਇਹ ਹੈ ਕਿ ਲੋਕ ਹੈਲਥ ਹੈਲਦੀ ਹੋਣ, ਕਿਉਂਕਿ ਸਾਡੀ ਜਿਹੜਾ ਆ ਤੁਸੀਂ ਦੇਖੋ ਵੀ ਸਾਡੀ ਜਿਹੜਾ ਟੈਗ ਲਾਈਨ ਹੈ ਮਤਲਬ ਕੰਪਨੀ ਦੀ, ਉਹ ਵੀ ਹੈ ਬੀ ਟ੍ਰੇਡ ਸੈਟੀਸਫਾਈ your health.
ਹਾਂਜੀ। ਹਾਂਜੀ। ਹਾਂਜੀ।
ਸਾਡੀ ਟੈਗ ਲਾਈਨ ਵੀ ਹੈਲਥ ਨਾਲ ਜੁੜੀ ਹੋਈ ਹੈ। ਤਾਂ ਇਸ ਕਰਕੇ ਇਹ ਜਿਹੜੇ ਭੋਜਨ ਹੈਗਾ ਇਹ ਖਾਣ ਨਾਲ ਜਿੱਥੇ ਤੰਦਰੁਸਤੀ ਬਣਦੀ ਹੈ, ਉੱਥੇ ਹੀ ਇਹ ਸ਼ਹਿਦ ਇੱਕ ਇਹੋ ਜਿਹਾ ਭੋਜਨ ਹੈਗਾ ਜਿਹੜਾ ਜਿਹਦਾ ਪ੍ਰਚਾਰ ਆਮ ਤੌਰ ਤੇ ਨਹੀਂ ਹੈਗਾ।
ਹਾਂਜੀ। ਬਿਲਕੁਲ। ਹੂੰ ਹੂੰ।
ਇਹ ਡਾਈਜੈਸਟੇਬਲ ਫੂਡ ਹੈ, ਜਦੋਂ ਤੁਸੀਂ ਖਾ ਲਿਆ ਇਹਨੂੰ ਤੁਹਾਡੇ ਮਿਹਦੇ ਨੂੰ ਪਚਾਉਣ ਦੀ ਲੋੜ ਨਹੀਂ ਪੈਂਦੀ, ਇਹ ਆਪਣੇ ਆਪ ਪਚ ਜਾਂਦਾ।
ਹਾਂਜੀ।
ਇਹ ਪਚਿਆ ਪਚਾਇਆ ਭੋਜਨ ਕਹਿੰਦੇ ਆ ਆਪਾਂ ਇਹਨੂੰ।
ਹਾਂਜੀ। ਹਾਂਜੀ।
ਇਹ ਸਿੱਧਾ ਖੂਨ 'ਚ ਰਲ ਜਾਂਦਾ ਜਦੋਂ ਤੁਸੀਂ ਖਾ ਲੈਂਦੇ ਆ। ਤਾਂ ਤਾਂ ਇਹਦੇ ਬਹੁਤ ਸਾਰੇ ਫਾਇਦੇ ਨੇ।
ਓਕੇ।
ਸ਼ਹਿਦ ਸਾਨੂੰ ਰੋਜ਼ਾਨਾ ਚਾਲੀ ਗ੍ਰਾਮ ਖਾਣਾ ਚਾਹੀਦਾ। ਸਭ ਤੋਂ ਵਧੀਆ ਗੱਲ ਇਹ ਹੈ ਕਿ ਸ਼ਹਿਦ ਰੋਜ਼ਾਨਾ ਵਰਤਣ ਵਾਲੇ ਨੂੰ ਕਦੇ ਹਾਰਟ ਅਟੈਕ ਨਹੀਂ ਆਉਂਦਾ, ਕਿਉਂਕਿ ਖੂਨ ਦੀਆਂ ਗੱਠਾਂ ਨਹੀਂ ਬਣਨ ਦਾ, ਖੂਨ ਨੂੰ ਸਾਫ਼ ਕਰਦਾ।
ਅੱਛਾ। ਹਾਂਜੀ।
ਸ਼ਹਿਦ ਰੋਜ਼ਾਨਾ ਵਰਤਣ ਵਾਲੇ ਨੂੰ ਕਦੇ ਵੀ ਕਬਜ਼ੀ ਨਹੀਂ ਹੁੰਦੀ, ਉਹ ਠੀਕ ਹੋ ਜਾਂਦਾ ਹੈ ਔਰ ਉਹਨੂੰ ਐਨਰਜੀ ਮਿਲਦੀ ਹੈ ਡੇਲੀ।
ਹੂੰ।
ਮਤਲਬ ਇਹ ਚੀਜ਼ਾਂ ਹੈਗੀਆਂ।
ਹਾਂਜੀ। ਇੱਕ ਸਰ, ਜਿਵੇਂ ਕਹਿ ਦਿੰਦੇ ਵੀ ਇਹ ਗਰਮੀ ਸਰਦੀ ਖਾਣ ਦਾ ਕੋਈ, ਜਿਵੇਂ ਹੁਣ ਗਰਮੀ ਚੱਲ ਰਹੀ ਆ, ਗਰਮੀ ਦੇ ਵਿੱਚ ਸ਼ਹਿਦ ਖਾਣਾ ਚਾਹੀਦਾ ਕਿ ਨਹੀਂ ਸਰ?
ਇਸੇ ਤਰ੍ਹਾਂ ਬਿਲਕੁਲ ਖਾਣਾ ਚਾਹੀਦਾ।
ਅੱਛਾ, ਜਿਵੇਂ ਹੁਣ ਆਪਣੇ ਹਾਂਜੀ।
ਹੁਣ ਇਹਦੇ ਵਾਸਤੇ ਮੈਂ ਤੁਹਾਨੂੰ ਉਦਾਹਰਨ ਇੱਕ ਦੇ ਦਿੰਦਾ। ਮੇਰੇ ਘਰੇ ਮਹਿਮਾਨ ਜਿੰਨੇ ਆਉਂਦੇ ਆ, ਉਹਨਾਂ ਨੂੰ ਮੈਂ ਕਦੇ ਵੀ ਚੀਨੀ ਵਾਲਾ ਡਰਿੰਕ ਨਹੀਂ ਪਿਆਉਂਦਾ, ਉਹਨਾਂ ਨੂੰ ਸ਼ਹਿਦ ਨਾਲ ਡਰਿੰਕ ਬਣਾ ਕੇ ਪਿਆਉਂਦਾ।
ਹਾਂਜੀ। ਹਾਂਜੀ। ਹਾਂਜੀ।
ਔਰ ਤੁਸੀਂ ਕਦੇ ਵੀ ਤੇਜ਼ ਲੂ ਦੇ ਵਿੱਚੋਂ ਆਓ, ਤੇਜ਼ ਗਰਮੀ ਦੇ ਵਿੱਚ ਆਓ, ਇੱਕ ਗਲਾਸ ਪਾਣੀ ਦੇ ਵਿੱਚ, ਠੀਕ ਹੈ, ਦੋ ਚਮਚੇ ਸ਼ਹਿਦ ਦੇ ਪਾ ਕੇ ਪੀ ਲਓ, ਪੰਦਰਾਂ ਮਿੰਟਾਂ ਬਾਅਦ ਤੁਹਾਨੂੰ ਗਰਮੀ ਤੋਂ ਰਾਹਤ ਮਿਲੂ ਔਰ ਬਹੁਤ ਠੰਡੀ ਚੀਜ਼ ਹੈ।
ਹਾਂਜੀ। ਬਿਲਕੁਲ। ਅੱਛਾ। ਹੂੰ।
ਮੈਂ ਇਹਦੇ ਲਈ ਤੁਹਾਨੂੰ ਇੱਕ ਉਦਾਹਰਨ ਦਿੰਦਾ, ਸਾਡੇ ਬਜ਼ੁਰਗ ਪਹਿਲਾਂ ਗੁੜ ਖਾਂਦੇ ਹੁੰਦੇ ਸੀ ਸਰਦੀ 'ਚ, ਤੇ ਗਰਮੀ 'ਚ ਉਸੇ ਗੁੜ ਦਾ ਸਰਬਤ ਬਣਾ ਕੇ ਪੀ ਲੈਂਦੇ ਸੀ, ਮਤਲਬ ਉਹਦੀ ਤਾਸੀਰ ਠੰਡੀ ਹੋ ਜਾਂਦੀ ਹੈ।
ਹਾਂਜੀ। ਓਕੇ। ਸਰਬਤ ਬਣਾਉਣ ਲਈ, ਹਾਂਜੀ। ਹਾਂਜੀ।
ਇਹ ਇੱਕ ਬੂਸਟਰ ਹੈ, ਇਹਨੂੰ ਠੰਡੇ ਚੀਜ਼ 'ਚ ਵਰਤੋਂਗੇ ਤਾਂ ਇਹਨੇ ਠੰਡਕ ਦੇਣੀ ਹੈ, ਉਹ ਉਸ ਤਰ੍ਹਾਂ ਢੰਗ ਨਾਲ ਤਾਸੀਰ ਇਹਦੀ ਹੋ ਜਾਣੀ ਹੈ।
ਹੂੰ ਹੂੰ। ਹਾਂਜੀ। ਹੂੰ।
ਜੇ ਇਹਨੂੰ ਗਰਮ ਚੀਜ਼ ਦੇ ਵਿੱਚ ਪਾ ਕੇ ਪੀਓਗੇ ਤਾਂ ਇਹਦੀ ਗਰਮ ਤਾਸੀਰ ਹੋ ਜਾਣੀ ਹੈ।
ਗਰਮ, ਹਾਂਜੀ।
ਤਾਂ ਇਸ ਕਰਕੇ ਇਵੇਂ ਜੇਕਰ ਅਸੀਂ ਇੱਕ ਬੀਟਰੀਟ ਵੈਕਸ ਕਰੀਮ ਬਣਾਉਂਦੇ ਆ, ਜਿਹਦੇ ਮਧੂਮੱਖੀਆਂ ਦੇ ਛੱਤੇ ਤੋਂ ਬਣੀ ਹੋਈ ਹੈ, ਇਹ ਆਮ ਬਾਜ਼ਾਰ 'ਚ ਨਹੀਂ ਮਿਲਦੀਆਂ ਚੀਜ਼ਾਂ ਕਿਉਂਕਿ ਨੈਚੁਰਲ ਪ੍ਰੋਡਕਟ ਹੈਗਾ।
ਹਾਂਜੀ। ਠੀਕ ਹੈ ਸਰ। ਓਕੇ।
ਆਮ ਤੌਰ ਤੇ ਡਸਟ ਨਾਲ ਲੇਡੀਜ਼ ਦੀਆਂ ਅੱਡੀਆਂ ਫਟ ਜਾਂਦੀਆਂ ਹੈਗੀਆਂ, ਹੱਥ ਫਟ ਜਾਂਦੇ ਆ, ਜਾਂ ਲਿਪ ਲਿਪ ਬਾਮ ਦਾ ਵੀ ਇਹ ਕੰਮ ਕਰਦੀ ਹੈਗੀ ਹੈ।
ਹਾਂਜੀ। ਅੱਛਾ।
ਇਹ ਸਾਡੇ ਕੋਲ ਕਈ ਤਰ੍ਹਾਂ ਦੀ ਜਿਹੜੀ ਅਸੀਂ ਕਰੀਮ ਹੈ ਤਿਆਰ ਕਰਦੇ ਆ, ਤਾਂ ਅਲੱਗ ਹੈ, ਜੂਸ ਵੀ ਤਿਆਰ ਕਰਦੇ ਆ।
ਅੱਛਾ।
ਈਵਨ ਕਿ ਅਸੀਂ ਬੀ ਬੀ ਪੋਲਨ ਤੋਂ ਤੇ ਸ਼ਹਿਦ ਤੋਂ ਇੱਕ ਡਰਿੰਕ ਵੀ ਤਿਆਰ ਕੀਤਾ ਹੋਇਆ, ਉਹ ਵੀ ਸੇਲ ਕਰਦੇ ਆ।
ਹਾਂਜੀ। ਅੱਛਾ।
ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸਾਰੀਆਂ ਕੁਦਰਤੀ ਚੀਜ਼ਾਂ ਨੇ ਸਾਡੇ ਕੋਲ।
ਤੇ ਸਰ, ਆਪਣੀ ਲੋਕੇਸ਼ਨ ਬੋਲ ਦਿਓ ਨਾ।
ਮੇਰਾ ਪਿੰਡ ਮੰਡੀ ਖੁਰਦ ਹੈ ਜੀ, ਨਾਮ ਮੇਰਾ ਜਗਤਾਰ ਸਿੰਘ ਹੈ ਔਰ ਬੀ ਟ੍ਰੀਟ ਮੇਰੀ ਕੰਪਨੀ ਦਾ ਨਾਮ ਹੈ, ਮਤਲਬ ਬ੍ਰਾਂਡ ਦਾ ਨੇਮ ਹੈ।
ਹਾਂਜੀ। ਹਾਂਜੀ ਹਾਂਜੀ।
ਔਰ ਸਭ ਤੋਂ ਬੈਸਟ ਗੱਲ ਇਹ ਹੈ ਕਿ ਤੁਸੀਂ ਜਿੱਥੇ ਵੀ ਚਾਹੁੰਦੇ ਹੋ, ਮੰਗਾਉਣਾ ਚਾਹੁੰਦੇ ਹੋ, ਤੇ ਅਸੀਂ ਕੋਰੀਅਰ ਦੇ ਜ਼ਰੀਏ ਤੁਹਾਨੂੰ ਇਹ ਉਪਲਬਧ ਕਰਾ ਦਿੰਦੇ ਹਾਂ।
ਹਾਂਜੀ। ਹਾਂਜੀ।
ਭਾਵੇਂ ਤੁਸੀਂ ਵਿਦੇਸ਼ ਦੀ ਧਰਤੀ ਤੇ ਬੈਠੇ ਹੋ, ਕੈਨੇਡਾ, ਅਮਰੀਕਾ, ਜਿੱਥੇ ਵੀ ਬੈਠੇ ਹੋ, ਤੁਹਾਨੂੰ ਇਹ ਮਿਲ ਜਾਏਗਾ, ਕੋਈ ਦਿੱਕਤ ਨਹੀਂ।
ਠੀਕ ਹੈ। ਹਾਂਜੀ। ਅੱਛਾ ਵੀ। ਹਾਂਜੀ, ਵੀ ਜਿਹੜਾ ਕੋਰੀਅਰ ਦਾ ਐਕਸਟਰਾ ਚਾਰਜ ਹੋਊਗਾ ਉਹ?
ਉਹ ਤਾਂ ਫਿਰ ਹੈਗਾ ਹੀ ਹੈਗਾ, ਹਾਂ, ਉਹ ਤਾਂ ਉਹ ਤਾਂ ਹੈਗਾ ਹੀ ਹੈ।
ਹਾਂਜੀ ਹਾਂਜੀ, ਉਹ
ਤੁਹਾਨੂੰ ਇਹ ਹੈ ਵੀ
ਵੈਸੇ ਜੇ ਕੁਆਲਿਟੀ ਮਿਲਦੀ ਹੈ ਤਾਂ ਕੋਈ ਚਾਰਜ ਵੀ ਕੋਈ ਜ਼ਿਆਦਾ ਨਹੀਂ ਲੱਗਦਾ ਜੀ, ਜੇਕਰ ਆਪਾਂ ਨੂੰ ਆਪਣੀ ਸਿਹਤ ਤੋਂ ਕੋਈ ਚੰਗੀ ਚੀਜ਼ ਹੈ ਨਹੀਂ ਜੀ।
ਸਿਹਤ ਤੋਂ ਚੰਗੀ ਚੀਜ਼ ਕੋਈ ਹੈ ਨਹੀਂ, ਤੇ ਚਾਰਜ ਕਣੀ ਨਹੀਂ ਜਾਣਾ ਸੀ, ਸਾਨੂੰ ਪਿਓਰ ਤੇ ਸ਼ੁੱਧ ਚੀਜ਼ ਮਿਲਣੀ ਚਾਹੀਦੀ ਹੈ।
ਹਾਂਜੀ। ਬਿਲਕੁਲ ਬਿਲਕੁਲ।
ਹੂੰ
ਕਿਉਂ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਆਪਾਂ ਜਿਉਣ ਲਈ ਖਾਣਾ ਹਨਾ, ਤੇ ਫਿਰ ਆਪਾਂ ਨੂੰ ਇਹ ਚੀਜ਼ਾਂ ਵੱਲ ਵਧਣਾ ਹੀ ਪੈਣਾ ਹਨਾ।
ਖਾਣੇ, ਹਾਂ ਹਾਂ, ਬਿਲਕੁਲ ਬਿਲਕੁਲ, ਵਧਣਾ ਪੈਣਾ, ਬਿਲਕੁਲ ਬਿਲਕੁਲ। ਤੇ ਇਸ ਕਰਕੇ ਸਾਡਾ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਇਹ ਕਹਿੰਦੇ ਆ ਕਿ ਆਓ, ਜੇ ਸਿਹਤਮੰਦ ਸਮਾਜ ਸਿਰਜਣਾ ਤਾਂ ਉਹਨਾਂ ਲੋਕਾਂ ਦਾ ਸਾਥ ਦੇਈਏ ਜਿਹੜੇ ਲੋਕ ਸਾਨੂੰ ਸਿਹਤਮੰਦ ਕਰਨ ਲੱਗੇ ਹੋਏ ਆ, ਕਿਉਂਕਿ ਜੇ ਲੋਕਾਂ ਨੇ ਸਾਥ ਨਾ ਦਿੱਤਾ, ਜਿਹੜੇ ਚੰਗੀ ਸਮਾਜ 'ਚ ਸੁਸਾਇਟੀ ਦੇ ਵਿੱਚ ਚੰਗੀ ਭਰਤ ਪਾਉਣ ਲੱਗੇ ਹੋਏ ਆ, ਉਹਨਾਂ ਨੇ ਥੱਕ ਜਾਣਾ, ਹਾਰ ਜਾਣਾ, ਉਹ ਘਰੇ ਬਹਿ ਜਾਣਗੇ।
ਚਲੋ। ਹਾਂਜੀ। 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 ਬਿਲਕੁਲ।
ਤਾਂ ਫਿਰ ਸਾਡੇ ਲਈ ਉਹ ਕੰਪਨੀਆਂ ਆਉਣਗੀਆਂ ਜਿਨ੍ਹਾਂ ਨੇ ਸਾਡੇ ਲਈ ਜ਼ਹਿਰ ਹੀ ਪਰੋਸਣਾ, ਜਿਨ੍ਹਾਂ ਨੇ ਗਲਤ ਚੀਜ਼ਾਂ ਹੀ ਪਰੋਸਣੀਆਂ।
ਭਰੋਸਾ, ਬਿਲਕੁਲ। ਹਾਂਜੀ।
ਬਾਜ਼ਾਰ ਦੇ ਵਿੱਚ ਪਿਆ ਹੋਇਆ ਸ਼ਹਿਦ ਕੌਰਨ ਤੇ ਰਾਈਸ ਸਿਰਪ ਹੈ, ਤੁਹਾਨੂੰ ਬਾਰਾਂ ਮਹੀਨੇ ਤੀਹ ਦਿਨ ਇੱਕੋ ਰੰਗ ਇੱਕੋ ਕਲਰ ਦਾ ਸ਼ਹਿਦ ਮਿਲਦਾ, ਇੱਕੋ ਤਰ੍ਹਾਂ ਦਾ ਸਵਾਦ ਮਿਲਦਾ, ਜਿਹੜਾ ਕਿ ਇਹ ਹੁੰਦਾ ਹੀ ਨਹੀਂ।
ਹਾਂਜੀ। ਬਿਲਕੁਲ। ਹਾਂਜੀ।
ਨੈਚੁਰਲ ਜਿਹੜਾ ਹਨੀ ਹੁੰਦਾ ਉਹ ਫਲੋਰੇ ਤੇ ਨਿਰਭਰ ਕਰਦਾ।
ਹਾਂਜੀ।
ਜਿਹੜੇ ਰੁੱਤ ਦੇ ਵਿੱਚ ਟਾਹਲੀ ਨੂੰ ਫੁੱਲ ਆਉਂਦੇ ਆ, ਉਦੋਂ ਸਰੋਂ ਨੂੰ ਫੁੱਲ ਨਹੀਂ ਹੁੰਦੇ।
ਹਾਂਜੀ।
ਜਦੋਂ ਸਰੋਂ ਨੂੰ ਫੁੱਲ ਆਉਂਦੇ ਆ, ਉਦੋਂ ਬੇਰੀ ਨੂੰ ਫੁੱਲ ਨਹੀਂ ਹੁੰਦੇ, ਕਿਉਂਕਿ ਬੇਰੀ ਨੂੰ ਦਸਵੇਂ ਮਹੀਨੇ 'ਚ ਫੁੱਲ ਆਉਂਦਾ।
ਰੀਲ ਨੂੰ ਫੁੱਲ ਆਉਂਦੇ, ਹਾਂਜੀ। ਹਾਂਜੀ।
ਤਾਂ ਇਸ ਕਰਕੇ ਸਾਡੇ ਦੇਸ਼ ਦੀ ਇਹ ਫਿਤਰਤ ਹੈ, ਮਤਲਬ ਇੱਥੋਂ ਦੇ ਫਲੋਰੇ ਦੀ, ਇੱਥੇ ਕਲਾਈਮੇਟ ਇਦਾਂ ਦਾ, ਇੱਥੇ ਫੁੱਲਾਂ ਦੀ ਰੁੱਤ ਅਲੱਗ-ਅਲੱਗ ਹੈ।
ਹਾਂਜੀ।
ਬਿਲਕੁਲ।
ਸਾਉਣੀ ਦੀਆਂ ਫਸਲਾਂ ਅਲੱਗ ਨੇ, ਹਾੜੀ ਦੀਆਂ ਫਸਲਾਂ ਅਲੱਗ ਨੇ, ਤਾਂ ਉਹਨਾਂ ਸਾਰੀਆਂ ਦਾ ਅਲੱਗ-ਅਲੱਗ ਹੀ ਸਵਾਦ ਤੇ ਟੇਸਟ ਹੈ।
ਹਾਂਜੀ।
ਤੇ ਬਾਜ਼ਾਰ ਦੇ ਵਿੱਚ ਪਿਆ ਹੋਇਆ ਸ਼ਹਿਦ ਆ ਜਿਹੜਾ, ਉਹ ਟੋਟਲ ਹੀ ਮਿਲਾਵਟੀ ਸ਼ਹਿਦ ਹੈ। ਤਾਂ ਇਸ ਕਰਕੇ ਬਾਜ਼ਾਰ ਵਾਲੇ ਸ਼ਹਿਦ ਤੋਂ ਤੌਬਾ ਕਰਕੇ ਜਿਹੜਾ ਫਾਰਮਰ ਵਧੀਆ ਸ਼ਹਿਦ ਉਪਲਬਧ ਕਰਾ ਰਿਹਾ, ਉਹਦੇ ਕਨੀ ਧਿਆਨ ਦੇਣਾ ਚਾਹੀਦਾ।
ਹਾਂਜੀ। ਹਾਂਜੀ। ਹੂੰ। ਤੇ ਇਹਦੀ ਸਰ ਕੋਈ ਤੁਸੀਂ ਕੋਈ ਟ੍ਰੇਨਿੰਗ ਵਗੈਰਾ ਜਾਂ ਕੋਈ ਕਿਸੇ ਅ, ਅਦਾਰੇ ਤੋਂ ਕੋਈ ਅ,
ਮੈਂ ਮੇਰੇ ਕੋਲ ਵੱਖ-ਵੱਖ ਅਦਾਰਿਆਂ ਦੀਆਂ ਟ੍ਰੇਨਿੰਗਾਂ ਹੈਗੀਆਂ, ਜਿਵੇਂ ਮੈਂ ਸਭ ਤੋਂ ਪਹਿਲਾਂ ਕੇ ਵੀ ਕੇ ਬਠਿੰਡਾ ਤੋਂ ਟ੍ਰੇਨਿੰਗ ਲਈ, ਫਿਰ ਪੀਏਯੂ ਤੋਂ ਤਿੰਨ ਤਰ੍ਹਾਂ ਦੀਆਂ ਟ੍ਰੇਨਿੰਗਾਂ ਲਈਆਂ ਹੋਈਆਂ।
ਹਾਂਜੀ। ਹਾਂਜੀ। ਹਾਂਜੀ।
ਇਵੇਂ ਜੇਕਰ ਅਸੀਂ ਪੂਨੇ ਦਾ ਇੱਕ ਰਿਸਰਚ ਸੈਂਟਰ ਹੈ ਸਾਡਾ ਪੂਰੇ ਦੇਸ਼ ਦਾ, ਉੱਥੋਂ ਵੀ ਮੈਂ ਟ੍ਰੇਨਿੰਗ ਪ੍ਰਾਪਤ ਕੀਤੀ ਹੈ।
ਹਾਂਜੀ। ਹਾਂਜੀ।
ਤਾਂ ਅਲੱਗ-ਅਲੱਗ ਥਾਵਾਂ ਦੇ ਉੱਤੋਂ ਟ੍ਰੇਨਿੰਗ ਲੈ ਕੇ ਹੀ ਅੱਗੇ ਵਧਿਆ ਜਾ ਸਕਦਾ।
ਬਿਲਕੁਲ। ਚਲੋ ਠੀਕ ਹੈ ਸਰ, ANAKH ਟੀਮ ਨੂੰ ਟਾਈਮ ਦੇ ਲਈ ਬਹੁਤ ਬਹੁਤ ਧੰਨਵਾਦ ਸਰ।
ਬਹੁਤ ਮਿਹਰਬਾਨੀ। ਮੇਰਾ ਨੰਬਰ ਹੈਗਾ ਪਚਾਨਵੇਂ ਜ਼ੀਰੋ ਅਠਾਰਾਂ ਜ਼ੀਰੋ ਜ਼ੀਰੋ ਅੱਠ ਸੱਤ ਅੱਠ। ਕੋਈ ਵੀ ਰਾਏ ਲੈਣੀ ਹੈ ਜਾਂ ਕੋਈ ਚੰਗੀ ਚੀਜ਼ ਕਰਨੀ ਹੈ, ਕਿਉਂਕਿ ਚੰਗੀਆਂ ਗੱਲਾਂ ਕਰਕੇ ਹੀ ਅੱਗੇ ਵਧਿਆ ਜਾ ਸਕਦਾ ਹੈ ਤੇ ਸਮਾਜ ਨੂੰ ਬਿਹਤਰ ਕਰਨ ਵਾਸਤੇ ਸਾਨੂੰ ਸਿਰ ਜੋੜ ਕੇ ਯਤਨ ਕਰਨੇ ਚਾਹੀਦੇ ਹੈ।
ਹਾਂਜੀ। ਹਾਂਜੀ। ਹਾਂਜੀ।
ਬਹੁਤ ਮਿਹਰਬਾਨੀ,
ਹਾਂਜੀ ਦੋਸਤੋ, ਜੇਕਰ ਕੋਈ ਵੀ ਅ, ਰਾਏ ਲੈਣੀ ਹੋਵੇ ਕੋਈ ਸ਼ਹਿਦ ਬਾਰੇ ਜਾਂ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਬਾਈ ਨੇ ਨੰਬਰ ਦੱਸਿਆ, ਕੰਟੈਕਟ ਕਰ ਸਕਦੇ ਹੋ ਤੇ ਆਪਦੀ ਜਾਣਕਾਰੀ ਵਿੱਚ ਵਾਧਾ ਕਰ ਸਕਦੇ ਹੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।
ਬਹੁਤ ਮਿਹਰਬਾਨੀ।